ਗਲਤ ਟਿੱਪਣੀਆਂ ਕੀਤੀਆਂ, ਕਿਉਂਕਿ ਬੜੇ ਇਮਾਨਦਾਰ, ਦ੍ਰਿੜ ਇਰਾਦੇ ਵਾਲੇ ਬੰਦੇ ਨੇ ਤੇ ਜਿਹੜੇ ਉਹਨਾਂ ਦੀ ਰਾਜਨੀਤੀ, ਉਹ ਝੂਠ ਦੀ ਰਾਜਨੀਤੀ ਨਹੀਂ, ਲਾਰਿਆਂ ਦੀ ਰਾਜਨੀਤੀ ਨਹੀਂ। ਉਹ ਕਦੇ ਵੀ ਕਿਸੇ ਨੂੰ, ਜਿਵੇਂ ਜਿਹੜੇ BJP ਦੇ ਲੀਡਰ ਜਾਂ ਆਮ ਆਦਮੀ ਪਾਰਟੀ ਲੀਡਰਾਂ ਜਿਵੇਂ ਪਿਛਲੇ ਸਮੇਂ 'ਚ ਲੰਮੇ ਸਮੇਂ ਤੋਂ ਲੋਕਾਂ ਨੂੰ ਝੂਠੇ ਸਵਾਲ ਜਵਾਬ ਦਿਖਾਉਂਦੇ ਆ ਰਹੇ ਆ, ਇਸ ਤਰ੍ਹਾਂ ਦੀ ਕਦੇ ਕੋਈ ਝੂਠੀ ਕਮਿਟਮੈਂਟ ਨਹੀਂ ਕਰਦੇ। ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਇੱਥੇ ਪਿਛਲੇ ਸਮੇਂ ਪੰਜਾਬ ਦੇ ਲੋਕਾਂ ਨਾਲ ਝੂਠੀਆਂ ਕਮਿਟਮੈਂਟਸ ਕੀਤੀਆਂ ਨੇ ਤੇ ਜਿਹੜੇ ਰਾਹੁਲ ਗਾਂਧੀ ਜੀ, ਉਹ ਆਪਣੀ ਕਹਿਣੀ ਤੇ ਕਰਨੀ ਦੇ ਬੜੇ ਪੱਕੇ ਨੇ, ਤੇ ਤਾਂ ਕਰਕੇ ਅਸੀਂ ਉਹਨਾਂ ਨੂੰ ਕਿਹਾ, ਇਹ ਉਹਨਾਂ ਨੂੰ ਇੱਕ ਮੈਸੇਜ ਦੇ ਰਹੇ ਹਾਂ ਵੀ ਉਹ ਤੁਹਾਡੇ ਵਰਗੇ ਝੂਠੇ ਤੇ ਲਾਰੇਬਾਜ਼ ਲੀਡਰ ਨਹੀਂ ਹੈ, ਬਹੁਤ ਇਮਾਨਦਾਰ ਤੇ ਸੱਚੇ ਸੁੱਚੇ ਲੀਡਰ ਨੇ। ਤੇ ਜਿਹੜੀਆਂ ਤੁਸੀਂ ਉਹਨਾਂ ਦੇ ਬਾਰੇ ਟਿੱਪਣੀ ਕੀਤੀਆਂ, ਬਹੁਤ ਗਲਤ ਕੀਤੀਆਂ ਤੇ ਉਹਦੇ ਰੋਸ ਵਜੋਂ ਅਸੀਂ ਅੱਜ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਪੁਤਲਾ ਫੂਕਿਆ।
ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਕੇਜਰੀਵਾਲ ਦਾ ਪੰਜਾਬ 'ਚ ਆਉਣ ਦੀ ਚਰਚਾਵਾਂ ਚੱਲਦੀਆਂ?
ਦੇਖੋ, ਚਲੋ ਉਹ ਇੱਕ ਉਹਨਾਂ ਦੇ ਨੈਸ਼ਨਲ ਕ੍ਰਿਮੀਨਲ ਹੈ, ਉਹਨਾਂ ਦੇ ਆਉਣ ਜਾਂ ਨਾ ਆਉਣ ਦਾ ਸਾਨੂੰ ਨਾ ਹੀ ਕੋਈ ਇਤਰਾਜ਼ ਹੈ, ਨਾ ਹੀ ਕੋਈ ਫਰਕ ਹੈ, ਕਿਉਂਕਿ ਉਹ ਤਾਂ ਪਹਿਲਾਂ ਹੀ ਪਤਾ ਵੀ ਉਹ ਦਿੱਲੀਓਂ ਹਾਰ ਕੇ ਉੱਥੋਂ ਵਿਹਲੇ ਹੋ ਕੇ ਤੇ ਇੱਥੇ ਉਹਨਾਂ ਨੇ ਆਉਣਾ ਹੀ ਆਉਣਾ ਹੈ। ਤੇ ਜਿਹੜੀ ਇਹਨਾਂ ਦੀ ਬੇਲੋੜੀ ਦਖਲਅੰਦਾਜ਼ੀ ਹੈ, ਇੱਥੋਂ ਦੇ ਪੰਜਾਬ ਦਾ ਜਿਹੜਾ ਮਾਹੌਲ ਹੈ, ਇੱਥੋਂ ਦੇ ਜਿਹੜੇ ਅਫੀਸਰ ਜੇ ਨੇ, ਉਹਨਾਂ ਤੇ ਹੋਰ ਦਬਾਅ ਬਣੂਗਾ ਤੇ ਉਹਨਾਂ ਨੂੰ ਜਿਹੜੇ ਆਮ ਲੋਕਾਂ ਨਾਲ ਇਨਸਾਫ ਕਰਨ ਦੇ ਵਿੱਚ ਜਿਹੜੀ ਦਿੱਕਤ ਆਊਗੀ, ਕਿਉਂਕਿ ਉਹਨਾਂ ਦੀ ਜਿਹੜੀ ਪਹਿਲਾਂ ਹੀ ਜਿਹੜੀ ਬੇਲੋੜੀ ਦਖਲਅੰਦਾਜ਼ੀ ਸੀ ਪ੍ਰਸ਼ਾਸਨ ਦੇ ਵਿੱਚ, ਉਹਨਾਂ ਤੇ ਇੱਕ ਦਬਾਅ ਸੀ। ਇੱਥੋਂ ਦੇ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ, ਉਹਨਾਂ ਤਾਂ ਪਹਿਲਾਂ ਹੀ ਕੋਈ ਪੁੱਛਗਿੱਛ ਨਹੀਂ ਸੀ। ਉਹਨਾਂ ਦੇ ਸਾਰੇ ਵਜ਼ੀਰਾਂ ਦੇ ਉੱਪਰ, ਉਹਨਾਂ ਦੇ MLA ਦੇ ਉੱਪਰ ਦਿੱਲੀ ਤੋਂ ਬੰਦੇ ਬਿਠਾ ਰੱਖੇ ਸੀ, ਉਹਨਾਂ ਦੇ ਮੁਤਾਬਕ ਕੰਮ ਹੁੰਦਾ ਸੀ। ਈਵਨ ਕਿ ਜਿਹੜੀ ਉਹ ਸਪੀਚ ਦਿੰਦੇ ਆ, ਕੋਈ ਬਾਈਟ ਦਿੰਦੇ ਆ, ਉਹ ਵੀ ਉਹਨਾਂ ਨੂੰ ਪੁੱਛੇ ਬਿਨਾਂ ਨਹੀਂ ਉਹ ਦੇ ਸਕਦੇ। ਤਾਂ ਜਿਹੜੀ ਇੱਕ ਮੈਂ ਕਹਿੰਦਾ ਡੈਮੋਕ੍ਰੇਸੀ ਦੀ ਹੱਤਿਆ ਵਾਲੀ ਗੱਲ ਹੈ ਵੀ ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆਪਣੇ ਆਜ਼ਾਦੀ ਨਾਲ ਆਪਣੇ ਬਿਆਨ ਨਾ ਦੇ ਸਕਣ, ਆਪਣੇ ਲੋਕਾਂ ਦੀ ਆਵਾਜ਼ ਨਾ ਚੁੱਕ ਸਕਣ, ਤਾਂ ਜਿਹੜਾ ਕੋਈ ਉਹਨਾਂ ਦੇ ਆਉਣ ਨਾਲ ਇੱਥੇ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਪਹਿਲਾਂ ਉਹਨਾਂ ਨੇ ਦਿੱਲੀ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਰੋਜ਼ ਵੀ ਕੱਲੀਆਂ ਮਸ਼ਹੂਰੀਆਂ ਤੋਂ ਬਿਨਾਂ ਉਹਨਾਂ ਨੇ ਕੋਈ ਹੋਰ ਕੰਮ ਨਹੀਂ ਕੀਤਾ। ਉਹੀ ਕੰਮ ਇੱਥੇ ਚੱਲ ਰਿਹਾ, ਉਹੀ ਇੱਥੋਂ ਦਾ ਜਿਹੜਾ ਪੰਜਾਬ ਦਾ ਸਰਮਾਇਆ ਜਿਹੜਾ ਉਹ ਅਦਰ ਸਟੇਟ ਦੇ ਵਿੱਚ ਮਸ਼ਹੂਰੀਆਂ 'ਚ ਲਾਇਆ ਜਾ ਰਿਹਾ। ਤਾਂ ਕੋਈ ਪੰਜਾਬ ਨੂੰ ਉਹਨਾਂ ਦੇ ਆਉਣ ਦਾ ਇੱਥੇ ਕੋਈ ਫਾਇਦਾ ਹੋਣ ਵਾਲਾ ਨਹੀਂ, ਨੁਕਸਾਨ ਹੋ ਰਿਹਾ ਉਹਨਾਂ ਦਾ।
ਮੰਡੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਅੱਜ ਤੋਂ ਮੰਡੀ ਸ਼ੁਰੂ ਹੋ ਗਿਆ, ਕੋਈ ਦਿੱਕਤ ਆਈ ਤਾਂ ਤੁਸੀਂ ਕੱਢੋਗੇ ਕਿਸ?
ਦੇਖੋ, ਅਸੀਂ ਪਹਿਲਾਂ ਵੀ ਜਦੋਂ ਪਿੱਛੇ ਝੋਨੇ ਦਾ ਸੀਜ਼ਨ ਚੱਲ ਰਿਹਾ ਸੀ, ਉਦੋਂ ਵੀ ਅਸੀਂ ਜਿੰਨਾ ਸਾਥੋਂ ਅਸੀਂ ਕਿਸਾਨਾਂ ਨਾਲ ਖੜ੍ਹੇ ਹਾਂ ਤੇ ਚਾਹੇ ਉਹ ਕੋਈ ਕਿਸਾਨਾਂ ਦਾ ਕੋਈ ਹੋਰ ਧਰਨਾ ਹੋਵੇ, ਮੁਜ਼ਾਹਰਾ ਹੋਵੇ, ਜਿੱਥੇ ਵੀ ਕਿਸਾਨਾਂ ਦੀ ਸਮੱਸਿਆ ਹੈ, ਸਾਡੇ ਕੋਈ ਵਪਾਰੀਆਂ ਦੀ ਸਮੱਸਿਆ, ਸਾਡੇ ਕੋਈ ਮਜ਼ਦੂਰਾਂ ਦੀ ਸਮੱਸਿਆ ਹੈ, ਕਿਸੇ ਵੀ ਸਾਡੇ ਵਰਗ ਦੀ ਕੋਈ ਸਮੱਸਿਆ, ਉਹ ਸਾਡੇ ਅਸੀਂ ਇੱਕ ਵਿਰੋਧੀ ਧਿਰ ਦੇ ਵਿੱਚ ਹੋਣ ਦੇ ਨਾਤੇ ਅਸੀਂ ਆਪਣੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਜ਼ਿੰਮੇਵਾਰੀ ਨੂੰ ਨਿਭਾਵਾਂਗੇ।
MLA ਸਾਹਿਬ।